ਦੋਸਤੋ, ਮੈਂ ਸੁਖਬੀਰ ਸਿੰਘ, ਤੁਸੀਂ ਜੁੜ ਚੁੱਕੇ ਹੋ Panj Pani News ਨਾਲ। ਇਸ ਵੇਲੇ ਤੁਸੀਂ ਦੇਖ ਰਹੇ ਹੋ ਵੀ ਅਸੀਂ ਬੁੱਘੀਪੁਰਾ ਚੌਂਕ 'ਚ ਖੜੇ ਆ ਤੇ ਸੈਂਕੜਿਆਂ ਦੀ ਗਿਣਤੀ 'ਚ ਟਰੈਕਟਰ ਪਿੰਡਾਂ 'ਚੋਂ ਆਏ ਹੋਏ ਆ ਤੇ ਆਪਾਂ ਗੱਲਬਾਤ ਕਰਨੀ। ਸਾਡੇ ਨਾਲ ਆ ਕਿਰਤੀ ਕਿਸਾਨ ਯੂਨੀਅਨ ਦੇ ਸੂਬਾ ਪ੍ਰਧਾਨ ਸਰਦਾਰ ਨਿਰਭੈ ਸਿੰਘ ਢੁੱਡੀਕੇ। ਪ੍ਰਧਾਨ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਪ੍ਰਧਾਨ ਜੀ, ਅੱਜ ਦਾ ਪ੍ਰੋਗਰਾਮ ਹੈ ਕੀ ਆ ਜੀ?
ਅੱਜ ਐਸਕੇਐਮ ਵੱਲੋਂ ਸਾਰੇ ਦੇਸ਼ ਵਿਆਪੀ ਜ਼ਿਲ੍ਹਾ ਹੈੱਡਕੁਆਟਰਾਂ ਤੇ ਟਰੈਕਟਰ ਮਾਰਚ ਕੀਤੇ ਜਾਣਗੇ, ਜਿਹਦੀ ਕੜੀ ਦੇ ਤਹਿਤ ਮੋਗੇ 'ਚ ਅੱਜ ਅਸੀਂ ਇਹ ਵੱਡਾ ਜਿਹੜਾ ਟਰੈਕਟਰ ਮਾਰਚ ਕਰ ਰਹੇ ਹਾਂ।
ਜੀ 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 ਜੀ।
ਜਿਹੜੀਆਂ ਦਿੱਲੀ ਮੋਰਚੇ ਦੀਆਂ ਰਹਿੰਦੀਆਂ ਮੰਗਾਂ, ਉਹਨਾਂ ਨੂੰ ਮਨਵਾਉਣ ਵਾਸਤੇ, ਜਿਵੇਂ ਖਰੀਦ ਦੀ ਗਰੰਟੀ ਹੋਵੇ ਸਾਡੀਆਂ ਫਸਲਾਂ ਦੀ,
ਜੀ। ਜੀ ਜੀ
ਲਖੀਮਪੁਰ ਖੀਰੀ ਦੇ ਜਿਹੜਾ ਉੱਥੋਂ ਦਾ ਉਹਨਾਂ ਨੂੰ ਸਜ਼ਾਵਾਂ ਮਿਲੇ,
ਜੀ
ਬਾਕੀ ਜਿਹੜੇ ਹੋਰ ਵੀ ਮੰਗਾਂ ਸਾਡੀਆਂ ਉਹ ਕਿਸਾਨੀ ਨਾਲ ਸੰਬੰਧਿਤ, ਉਹਨਾਂ ਲਈ ਅੱਜ ਅਸੀਂ ਟਰੈਕਟਰ ਮਾਰਚ ਕਰ ਰਹੇ ਹਾਂ।
ਕਿਸਾਨੀ ਨਾਲ ਸੰਬੰਧਿਤ ਜਿੰਨੀਆਂ ਵੀ।
ਸਾਰੇ ਦੇਸ਼ ਵਿਆਪੀ ਹੋ ਰਿਹਾ,
ਅੱਛਾ, ਇਹ ਸਾਰੇ ਮੁਲਕ 'ਚ ਹੁੰਦਾ ਜੀ?
ਕੇਰਲਾ ਤੋਂ ਲੈ ਕੇ ਜੰਮੂ ਕਸ਼ਮੀਰ ਤੱਕ ਹੋ ਰਿਹਾ, ਹਿਮਾਚਲ ਤੋਂ ਸਾਰੇ ਸਾਰੇ ਜਿਵੇਂ ਪ੍ਰਦੇਸ਼ਾਂ 'ਚ ਅੱਜ ਹੋ ਰਿਹਾ, ਜ਼ਿਲ੍ਹਾ ਹੈੱਡਕੁਆਟਰਾਂ ਤੇ।
ਹਾਂਜੀ।
ਅੱਜ ਹਰ ਕਿਸਾਨ ਦਾ ਟਰੈਕਟਰ ਜਿਹੜਾ ਖੇਤੀ ਕਰਦਾ, ਉਹਦਾ ਅੱਜ ਸੜਕਾਂ ਤੇ ਹੋਊਗਾ ਟਰੈਕਟਰ, ਅੱਜ ਮਾਰਚ 'ਚ ਹੋਊਗਾ।
ਹਾਂਜੀ ਹਾਂਜੀ।
ਤੇ ਇਹਨੂੰ ਅਸੀਂ ਇਸ ਤੋਂ ਪਿੱਛੋਂ ਅਸੀਂ ਸੋਲਾਂ ਫਰਵਰੀ ਨੂੰ ਭਾਰਤ ਬੰਦ ਕਰਾਂਗੇ।
ਹਾਂਜੀ ਜੀ ਜੀ।
ਸਾਰਾ ਜਿਹੜਾ ਪੇਂਡੂ ਏਰੀਆ ਉਹਨੂੰ ਬੰਦ ਕਰਾਂਗੇ।
ਜੀ
ਇੰਡਸਟਰੀਅਲ ਹੜਤਾਲ ਹੋ ਰਹੀ ਆ, ਵੱਡੀ ਹੜਤਾਲ ਹੋ ਰਹੀ ਆ ਉਸ ਦਿਨ ਸੋਲਾਂ ਫਰਵਰੀ ਨੂੰ।
ਹਾਂਜੀ। ਅੰਗਾਰਾ ਪੂਰਾ ਮਿਲ ਮਿਲੂਗਾ।
ਉਹਦਾ ਸਾਨੂੰ ਪੂਰੀ ਆਸ ਆ ਵੀ ਪੂਰੇ ਹੰਗਾਰਾ ਮਿਲੂਗਾ ਤੇ ਉਦੋਂ ਤੱਕ ਇਹ ਅੰਦੋਲਨ ਜਾਰੀ ਰਹੂਗਾ ਜਦੋਂ ਤੱਕ ਇਹ ਸਾਡਾ ਜਿਹੜੀਆਂ ਮੰਗਾਂ ਪੂਰੀਆਂ ਨਹੀਂ ਕਰਦੀ ਸਰਕਾਰ।
ਹਾਂਜੀ। ਪ੍ਰਧਾਨ ਜੀ, ਜਿਹੜੀ ਗੱਲ ਹੈਗੀ ਆ ਵੀ ਅੱਜ ਤੁਹਾਡੇ ਕਿੰਨੀਆਂ ਕੁ ਯੂਨੀਅਨ ਆ ਜੀ ਅੱਜ?
ਅੱਜ ਸਾਡੀਆਂ ਜਿਹੜੀਆਂ ਬੱਤੀ ਯੂਨੀਅਨ ਨੇ, ਉਹ ਉਹ ਜਿੰਨੀਆਂ ਮੋਗੇ ਜ਼ਿਲ੍ਹੇ 'ਚ ਹੈਗੀਆਂ, ਉਹ ਸਾਰੀਆਂ ਅੱਜ ਇੱਥੇ ਆਉਣਗੀਆਂ।
ਹਾਂਜੀ। ਜਾਣੀ ਐਸਕੇਐਮ ਸਾਰਾ ਹੀ ਆ।
ਐਸਕੇਐਮ ਸਾਰਾ, ਹਾਂ, ਸਮੇਤ ਉਗਰਾਹਾਂ ਗਰੁੱਪ ਵੀ ਇਹਦੇ ਵਿੱਚ ਅੱਜ ਸਾਰੇ ਗਰੁੱਪ ਅੱਜ ਤੇ ਸ਼ਾਮਲ ਹੈ।
ਠੀਕ ਹੈ ਜੀ। ਹਾਂਜੀ। ਜਾਣੀ ਕਿਸਾਨੀ ਇੱਕ ਇਸ ਵਿਸ਼ੇ ਤੇ ਤਾਂ ਇੱਕ ਆ ਮੰਗਾਂ ਪ੍ਰਤੀ।
ਇੱਕ ਹੈ ਕਿਸਾਨੀ, ਇਹ ਅਸੀਂ ਅੱਜ ਸਾਬਤ ਕਰ ਦੇਣਾ ਵੀ ਕਿਸਾਨੀ ਇਸ ਵਿਸ਼ੇ ਤੇ ਇਕਜੁੱਟ ਆ, ਸਾਰੀਆਂ ਯੂਨੀਅਨਾਂ ਇਕਜੁੱਟ ਆ।
ਹਾਂਜੀ ਹਾਂਜੀ। ਜਿਹੜਾ ਇੱਕ ਪ੍ਰਭਾਵ ਪੈ ਰਿਹਾ ਹੈ ਵੀ ਮੋਰਚੇ ਤੋਂ ਮਗਰੋਂ ਸ਼ਾਇਦ ਫਿਰ ਯੂਨੀਅਨ ਅੱਡੋ ਅੱਡ ਹੋ ਗਈਆਂ, ਇਹ ਕੋਈ ਗੱਲ ਨਹੀਂ ਗੀ ਇਸ ਤਰ੍ਹਾਂ ਦੀ।
ਨਾ ਨਹੀਂ, ਉਹ ਹੁਣ ਉਹ ਹੁਣ ਇਕੱਠੀਆਂ ਹੋਈ ਜਾਂਦੀਆਂ।
ਹਾਂਜੀ
ਰਾਜੇਵਾਲ ਗਰੁੱਪ ਦੇ ਨਾਲ ਪੰਜ ਯੂਨੀਅਨਾਂ ਸੀ, ਉਹ ਅਲੱਗ ਸੀਗੀਆਂ, ਉਹ ਵੀ ਕੁਝ ਦਿਨ ਪਹਿਲਾਂ ਸਾਡੇ ਨਾਲ ਇਕੱਠੇ ਹੋ ਗਏ ਆ, ਉਹ ਵੀ ਸਾਡੇ ਮੋਰਚੇ 'ਚ ਸ਼ਾਮਲ ਹੋ ਗਏ ਆ।
ਜੀ ਹਾਂਜੀ ਹਾਂਜੀ।
ਤੇ ਆਉਣ ਵਾਲੇ ਦਿਨਾਂ 'ਚ ਅਸੀਂ ਮੀਟਿੰਗ ਕਰਕੇ ਪੰਜਾਬ ਦੀਆਂ ਮੰਗਾਂ ਤੇ ਵੀ ਇੱਕ ਵੱਡਾ ਅੰਦੋਲਨ ਖੜਾ ਕਰਾਂਗੇ।
ਪ੍ਰਧਾਨ ਜੀ, ਕਣਕ ਬਾਰੇ ਇੱਕ ਗੱਲ ਚੱਲ ਰਹੀ ਹੈ ਵੀ ਕਣਕ ਕੋਈ ਇਸ ਤਰ੍ਹਾਂ ਦੀ ਚਿੱਠੀ ਆਈ ਹੈ ਜਾਂ ਕੀ ਹੈ ਜੀ?
ਨਹੀਂ, ਅਜੇ ਉਹ ਕੋਈ ਕਣਕ ਦੀ ਕੀਮਤ ਘੱਟ ਦੀ ਕੋਈ ਗੱਲ ਨਹੀਂ ਹੈ।
ਹਾਂਜੀ।
ਉਹ ਇੰਨੀ ਗੱਲ ਹੈਗੀ ਆ ਵੀ ਜਿਹੜੀ ਬਾਹਰਲੀ ਹੈਗੀ ਐਕਸਾਈਜ਼ ਡਿਊਟੀ ਉਹ ਘੱਟ ਕਰਨ ਦੀਆਂ ਗੱਲਾਂ, ਪਰ ਉਹਦੇ ਬਾਰੇ ਵੀ ਸੈਂਟਰ ਗਵਰਨਮੈਂਟ ਨੇ ਕਿਹਾ ਵੀ ਅਸੀਂ ਕੋਈ ਨਹੀਂ ਗੱਲ।
ਜੀ। ਹਜੇ ਹੋਈ ਨਹੀਂ।
ਜੇ ਜੇ ਜਿਹੜੀ ਕਣਕ ਦੀ ਸਥਿਤੀ ਆ ਉਹ ਵਰਲਡ ਵਾਈਡ, ਮਤਲਬ ਜਿਹੜੀ ਕਣਕ ਦਾ ਕਾਲ ਵਾਲੀ ਹਾਲਤ ਹੈ।
ਹਾਂਜੀ। ਜੀ।
ਕਣਕ ਤਾਂ ਮੈਨੂੰ ਮੇਰੇ ਤੋਂ ਸਰਵੇ ਕਰਵਾਈ ਜਾਂਦੇ ਆ, ਕਣਕ ਦਾ ਦਾਣਾ ਵੀ ਨਹੀਂ ਛੱਡਣਾ ਐਤਕੀ ਇਹਨਾਂ ਨੇ।
ਜੀ।
ਤੇ ਪਿਛਲੇ ਸਾਲ ਨੂੰ ਤਾਂ ਘੱਟ ਦਾ ਸਵਾਲ ਹੀ ਨਹੀਂ ਪੈਦਾ ਹੁੰਦਾ ਵੀ ਸਾਡੀ ਘੱਟ ਤੇ ਨਾ ਅਸੀਂ ਵੇਚਾਂਗੇ
ਜੀ। ਆ ਮੰਨ ਲਓ ਨੌਬਤ ਆਉਂਦੀ ਆ ਤਾਂ ਫਿਰ ਕਿਸਾਨ ਰੋਕਣਗੇ?
ਤੇ ਨਾ ਉਹਨਾਂ ਫਿਰ ਅਸੀਂ ਬਹੁਤ ਵੱਡਾ ਇਹਦੇ ਤੇ ਐਜੀਟੇਸ਼ਨ ਕਰਾਂਗੇ।
ਹਾਂਜੀ।
ਪਰ ਮੈਨੂੰ ਨਹੀਂ ਲੱਗਦਾ ਇਹ ਕੋਈ ਨੌਬਤ ਆਉਣ ਵਾਲੀ ਹੈ, ਕਿਉਂਕਿ ਇੰਟਰਨੈਸ਼ਨਲ ਕੋਈ ਵੀ ਬਾਹਰਲਾ ਦੇਸ਼ ਐਦੂ ਸਸਤੀ ਕਣਕ ਆ ਕੇ ਹਿੰਦੁਸਤਾਨ 'ਚ ਨਹੀਂ ਵੇਚੂਗਾ, ਕਿਉਂਕਿ ਅੱਜ ਜਿਹੜਾ ਇੰਟਰਨੈਸ਼ਨਲ ਰੇਟ ਆ ਕਣਕ ਦਾ ਉਹ ਜ਼ਿਆਦਾ ਆ ਸਾਡੀ ਕਣਕ ਦੇ ਨਾਲੋਂ।
ਹਾਂਜੀ। ਜੀ। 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 ਜੀ।
ਸਾਡੀ ਕਣਕ ਪਹਿਲਾਂ ਹੀ ਘੱਟ ਰੇਟ ਤੇ ਖਰੀਦੀ ਜਾ ਰਹੀ ਆ, ਪਰ ਇਹ ਇਦੋਂ ਘੱਟ ਹੋਣ ਦਾ ਸਵਾਲ ਹੀ ਨਹੀਂ ਪੈਦਾ।
ਜੀ। ਫਿਰ ਤੇ ਕਿਸਾਨਾਂ ਨੂੰ ਕੀ ਕਹਿਣਾ ਚਾਹੁੰਦਾ ਜੀ?
ਕਿਸਾਨਾਂ ਨੂੰ ਕਹਿੰਦੇ ਵੀ ਇਹ ਵੱਧ ਤੋਂ ਵੱਧ ਐਜੀਟੇਸ਼ਨ ਦੇ ਵਿੱਚ ਆਉਣਾ ਚਾਹੀਦਾ।
ਜੀ।
ਜਿਹੜਾ ਇਹ ਪ੍ਰਭਾਵ ਗਿਆ ਵੀ ਜਥੇਬੰਦੀਆਂ ਅੱਡ ਹੋ ਗਈਆਂ, ਦੂਜਾ ਹੋ ਗਿਆ, ਅੱਜ ਦੇ ਇਸ ਅੰਦੋਲਨ ਨੇ ਦਿਖਾ ਦੇਣਾ ਵੀ ਅਸੀਂ ਇਕਜੁੱਟ ਹੈ।
ਹਾਂਜੀ। ਸਾਰੇ ਇੱਕ। ਹਾਂਜੀ।
ਤੇ ਕਿਸਾਨੀ ਨੂੰ ਅਪੀਲ ਕਰਦੇ ਹਾਂ
ਹਾਂਜੀ।
ਵੱਡੇ ਉਤਸ਼ਾਹ ਦੇ ਨਾਲ ਉਹ ਇਹਦੇ ਵਿੱਚ ਸ਼ਾਮਲ ਹੋਣ।
ਹਾਂਜੀ। ਧੰਨਵਾਦ ਜੀ।